ਰੱਬ ਦਾ ਸਿਮਰਨ ਸਭ ਤੋਂ ਉੱਚਾ ਕਬ ਕੈ ਸਿਮਰਨ ਹੁਦਰੇ ਮੁਝਾ ਰੱਬ ਕੈ ਸਿਮਰਨ ਕ੍ਰਿਸ਼ਨਾ ਬੁਝੈ ਕਬ ਕੈ ਸਿਮਰਨ ਸਭ ਕਿਸ ਸੁਝੈ ਰੱਬ ਕੈ ਸਿਮਰਨ ਨਾਹੀ ਜਮ ਤਰਾਸ ਕਬ ਕੈ ਸਿਮਰਨ ਪੂਰਨ ਆਸਾ ਰੱਬ ਕੈ ਸਿਮਰਨ ਮਨ ਕੀ ਮਲ ਜਾਏ ਅਮਰਤ ਨਾਮ ਰਿਤ ਮਾਹੇ ਸਮਾਏ ਰੱਬ ਜੀ ਬਸੇ ਸਾਧਕੀ ਰਸਨਾ ਨਾਨਕ ਜਨ ਕਾ ਰabb ਕੋ ਸਿਮਰੇ ਸੇ ਤਨਵੰਤੇ ਰੱਬ ਕੋ ਸਿਮਰੇ ਸੇ ਬਦਵੰਤੇ ਰੱਬ ਕੋ ਸਿਮਰੇ ਸੇ ਜਨ ਪਰਵਾਨ ਰੱਬ ਕੋ ਸਿਮਰੇ ਸੇ ਘੁਰ ਪਰਵਾਨ ਰੱਬ ਕੋ ਸਿਮਰੇ ਸੇ ਬੇਮੋਤਾ ਤੇ ਰੱਬ ਕੋ ਸਿਮਰੇ ਸੇ ਸਰਬ ਕੇ ਰਾਜੇ ਰੱਬ ਕੋ ਸਿਮਰੇ ਸੇ ਸੁਖ ਵਾਸੀ ਰੱਬ ਕੋ ਸਿਮਰੇ ਸਦਾ ਅਭਿਨਾਸੀ ਸਿਮਰਨ ਤੇ ਲੱਗ ਜਨੇ ਆਪ ਦਿਆਲਾ ਧਾਨ ਕੇ ਜਨ ਕੀ ਮੰਗਰ ਵਾਲਾ ਰੱਬ ਕੋ ਸਿਮਰੇ ਸੇ ਪਰਉਪਕਾਰੀ ਰੱਬ ਕੋ ਸਿਮਰਨ ਸਤਿ ਬਲਹਾਰੀ ਰੱਬ ਕੋ ਸਿਮਰੇ ਸੇ ਮੁਖ ਸੁਹਾਵੇ ਰੱਬ ਕੋ ਸਿਮਰਨ ਸੂਬਿਹਾਵੇ ਰੱਬ ਕੋ ਸਿਮਰਤ ਨੇ ਆਤਮ ਜੀਤਾ ਰੱਬ ਸਿਮਰਨ ਨਿਰਮਲ ਰੀਤਾ ਰੱਬ ਕੋ ਸਿਮਰਤ ਨੇ ਅੰਧ ਕਨੇਰੇ ਰੱਬ ਕੋ ਸਿਮਰੇ